ਗਰੀਬ ਨਵਾਜ਼ ਜੀਆਂ ਨੇ ਸਾਂਗ ਕੀਤਾ ਤੇ ਸੰਗਤ ਜੀ ਵਿਰਲਾਪ ਹੋਇਆ। ਆਸ਼ਿਕ ਨਹੀਂ ਸੀ ਰਹਿ ਸਕਦੇ। ਤੇ ਮਹਾਰਾਜ ਜੀ ਦਾ ਬਚਨ ਇਹ ਹੀ ਹੈ, ਕਹਿੰਦੇ ਨੇ ਜਾਣਾ ਨਹੀਂ ਕਿਤੇ, ਇੱਕ ਖੇਲ ਕਰਨੀ, ਇੱਕ ਖੇਲ ਕਰਨੀ ਹੈ। ਤੇ ਜਦੋਂ 10ਵਾਂ ਮਹੀਨਾ 1980, 11 ਤਰੀਕ ਮਹਾਰਾਜ ਜੀ ਦਾ ਇਹ ਸਾਂਗ ਵੇਖਿਆ ਤੇ ਬਹੁਤ ਸੰਗਤਾਂ ਨੇ ਇਸ ਗੱਲ ਤੇ ਮਨ ਭਰੇ। ਤੇ ਸੰਤ ਲੱਧਾ ਸਿੰਘ ਜੀ ਬੈਜਨਾਥ ਵਾਲੇ, ਉਹਨਾਂ ਨੇ ਤਰਲਾ ਮਾਰਿਆ, ਮਹਾਰਾਜ ਜੀ ਤੁਸੀਂ ਤੇ ਤੋੜ ਨਿਭਾਉਣ ਦਾ ਵਾਅਦਾ ਕੀਤਾ ਤੇ ਮਹਾਰਾਜ ਕਿੱਥੇ ਚਲੇ ਗਏ ਹੋ? ਸਾਡਾ ਨਹੀਂ ਜੀ ਲੱਗਦਾ, ਕਿੱਥੇ ਤੁਰ ਗਏ ਹੋ ਵਿਛੋੜਾ ਪਾ ਕੇ ਮਹਾਰਾਜ? ਤੇ ਗਰੀਬ ਨਵਾਜ਼ ਜੀ ਰਾਤ ਉਸੇ ਵੇਲੇ ਦਰਸ਼ਨ ਦੇ ਦਿੱਤਾ। ਉਹ ਰੋਨਾ ਕਿਉਂ ਏ? ਧਿਆਨ ਰੱਖਿਓ, ਜਿਨ੍ਹਾਂ ਦੇ ਅੰਦਰ ਪਿਆਰ, ਜਿਨ੍ਹਾਂ ਦੇ ਅੰਦਰ, ਉਹਨਾਂ ਦੇ ਤੇ ਨਾਲ ਹੀ ਨੇ। ਰੋਨਾ ਕਿਉਂ ਏ? ਮਹਾਰਾਜ ਜੀ, ਉਹ ਜਿਹੜਾ ਦਰਸ਼ਨ ਹੁੰਦਾ ਸੀ, ਉਹ ਦਰਸ਼ਨ ਨਹੀਂ ਹੁੰਦਾ। ਨੌਸ਼ਹਿਰਾ ਸਾਹਿਬ ਜਾਂਦੇ ਜ਼ਰੂਰ ਹਾਂ, ਪਰ ਮਹਾਰਾਜ ਉਹ ਦੇਹ ਦੇ ਦਰਸ਼ਨ ਨਾਲ ਠੰਡ ਪੈਂਦੀ।
ਵਾਹੁ।
ਪਰ ਜਦੋਂ ਉਧਰ ਨੂੰ ਵੇਖਨੇ ਆ ਨਾ, ਸਾਨੂੰ ਉਹ ਲੱਗਦਾ ਉਜਾੜ ਜੀ, ਸਾਈਂ ਦੇ ਪਿਆਰੇ ਬਾਝੋਂ ਲੱਗਦਾ ਉਜਾੜ ਜੀ, ਸਾਈਂ ਦੇ ਪਿਆਰੇ ਬਾਝੋਂ।
ਉਹ ਲੱਗਦਾ ਉਜਾੜ ਜੀ, ਸਾਈਂ ਦੇ ਪਿਆਰੇ ਬਾਝੋਂ ਲੱਗਦਾ ਉਜਾੜ ਜੀ, ਸਾਈਂ ਦੇ ਪਿਆਰੇ ਬਾਝੋਂ।
ਲੱਗਦਾ ਉਜਾੜ ਜੀ। ਯਾਰ ਨਾ ਮਿਲੇ ਬਾਜ਼ਾਰ ਤੇ, ਕਹਿੰਦੇ ਜੇ ਯਾਰ ਨਾ ਮਿਲੇ ਬਾਜ਼ਾਰ ਤੇ ਤਾਂ ਵੀ ਉਜਾੜ, ਯਾਰ ਜੇ ਮਿਲੇ ਉਜਾੜ ਤੇ ਤਾਂ ਵੀ ਬਹਾਰ। ਮਹਾਰਾਜ ਕਹਿੰਦੇ, ਉਹ ਰੋਨਾ ਕਿਉਂ ਏ? ਮਹਾਰਾਜ ਜੀ, ਦਰਸ਼ਨ ਨਹੀਂ ਹੁੰਦਾ, ਕੀ ਕਰੀਏ? ਵਿਰਲਾਪ ਨਹੀਂ ਵੇਖਿਆ ਜਾਂਦਾ ਸੰਗਤਾਂ ਦਾ, ਜਿਹੜੇ ਤੁਹਾਡੇ ਆਸ਼ਿਕ ਨੇ, ਜਿਹੜੇ ਤੁਹਾਡੇ ਹੋ ਰਹੇ ਨੇ। ਉਹ ਮਹਾਰਾਜ ਕਹਿੰਦੇ, ਕਿਤੇ ਗਏ ਥੋੜ੍ਹਾ। ਇਹ ਤਰਲਾ ਮਾਰਿਆ, ਮਹਾਰਾਜ ਜੀ, ਹੁਣ ਤੇ ਸਾਡੀਆਂ ਖੋਲ੍ਹ ਅੱਖੀਆਂ, ਰੱਜ ਰੱਜ ਕੇ ਦੀਦਾਰ ਤੇਰਾ ਪਾਈਏ। ਹੁਣ ਤੇ ਸਾਡੀਆਂ ਖੋਲ੍ਹੋ ਅੱਖੀਆਂ, ਰੱਜ ਕੇ ਦੀਦਾਰ ਤੇਰਾ ਪਾਈਏ ਓਏ।
ਹੁਣ ਤੇ ਸਾਡੀਆਂ ਖੋਲ੍ਹ ਅੱਖੀਆਂ, ਰੱਜ ਰੱਜ ਕੇ ਦੀਦਾਰ ਤੇਰਾ ਪਾ ਲਈਏ। ਹੁਣ ਤੇ ਸਾਡੀਆਂ ਖੋਲ੍ਹ ਅੱਖੀਆਂ ਰੱਜ।
ਉਹ ਝੱਲਿਆ ਨਾ ਜਾਵੇ ਸਾਥੋਂ ਗੁਰਾਂ ਦਾ ਵਿਛੋੜਾ, ਝੱਲਿਆ ਨਹੀਂ ਜਾਂਦਾ ਗੁਰਾਂ ਦਾ ਵਿਛੋੜਾ ਓਏ।
ਉਹ ਝੱਲਿਆ ਨਾ ਜਾਂਦਾ ਸਾਥੋਂ ਗੁਰਾਂ ਦਾ ਵਿਛੋੜਾ, ਝੱਲਿਆ ਨਹੀਂ ਜਾਂਦਾ ਸਾਥੋਂ ਗੁਰਾਂ ਦਾ ਵਿਛੋੜਾ।
ਜਦੋਂ ਤਰਲਾ ਮਾਰਿਆ ਮਹਾਰਾਜ ਕਹਿੰਦੇ ਨੇ ਸਵੇਰੇ ਉੱਠ ਕੇ, ਲੱਦਾ ਸਿੰਘ ਹੋਰਾਂ ਨੂੰ, ਬੈਜਨਾਥ ਵਾਲਿਆਂ ਨੂੰ ਕਹਿੰਦੇ ਨੇ ਸਵੇਰੇ ਉੱਠ ਕੇ ਨਾ, ਇਹ ਮਹਾਰਾਜ ਰਾਤ ਦਰਸ਼ਨ ਦੇ ਰਹੇ ਨੇ। ਕਹਿੰਦੇ ਨੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ, ਲੈ ਤੈਨੂੰ ਅਸੀਂ ਦੱਸਾਂਗੇ ਅਸੀਂ ਹਾਜ਼ਰ ਹਾਂ ਕਿ ਨਹੀਂ। ਕਹਿੰਦੇ ਇਸ ਦੇਗ ਦੇ ਉੱਤੇ ਅਸੀਂ ਹਾਜ਼ਰ ਹੋ ਕੇ ਆਪਣਾ ਹਸਤ ਕਮਲ ਲਾਵਾਂਗੇ, ਜੇ ਨਾ ਲੱਗਾ ਤੇ ਫਿਰ ਏਦਾਂ ਕਰੀਂ, ਛਕਾਈਂ ਨਾ ਕਿਸੇ ਨੂੰ, ਦੇਗ ਦੱਬ ਦੇਈਂ। ਸੰਗਤ ਜੀ, ਰਾਤ ਨਾ ਫਿਰ ਨੀਂਦ ਪਈ ਲੱਦਾ ਸਿੰਘ ਹੋਰਾਂ ਨੂੰ। ਘਰ ਘਰ ਜਾ ਕੇ, ਘਰ ਘਰ ਜਾ ਕੇ ਉਹਨਾਂ ਨੇ ਸਾਰੀ ਸੰਗਤ ਨੂੰ ਇਹ ਬਚਨ ਸੁਣਾ ਦਿੱਤਾ। ਕੁਝ ਦਿਨ ਹੀ ਹੋਏ ਸੀ ਅਜੇ। ਉਹ ਮਹਾਰਾਜ ਦਾ ਮੈਨੂੰ ਆ, ਸੰਗਤ ਜੀ, ਮਹਾਰਾਜ ਦਾ ਤੇ ਕਿਤੇ ਇੱਕ ਝਲਕਾਰਾ ਵੀ ਪੈ ਜਾਏ ਨਾ, ਝਲਕਾਰਾ ਵੀ, ਉਹ ਵੀ ਨਹੀਂ ਭੁੱਲਦਾ ਇਨਸਾਨ। ਜਿਨ੍ਹਾਂ ਨੇ ਏਡੇ ਏਡੇ ਦਰਸ਼ਨ ਕੀਤੇ ਨੇ, ਆ ਬੈਠੇ ਨੇ ਸਾਰੇ, ਵੱਡੀਆਂ ਵੱਡੀਆਂ ਰੂਹਾਂ ਬੈਠੀਆਂ ਨੇ, ਇਹਨਾਂ ਮਹਾਰਾਜ ਦੇ ਰੱਜ ਰੱਜ ਕੇ ਦਰਸ਼ਨ ਕੀਤੇ ਨੇ। ਸਾਰੀ ਸੰਗਤ ਨੂੰ ਇਕੱਠਾ ਕਰ ਦਿੱਤਾ। ਸਵੇਰੇ ਐਤਵਾਰ ਸੀ, ਆਸਾ ਜੀ ਦੀ ਵਾਰ। ਆਸਾ ਜੀ ਦੀ ਵਾਰ ਤੋਂ ਬਾਅਦ ਵੈਰਾਗ ਦੇ ਵਿੱਚ ਆ ਕੇ ਲੱਦਾ ਸਿੰਘ ਹੋਰਾਂ ਅਰਦਾਸ ਬੇਨਤੀ ਮਹਾਰਾਜ ਅੱਗੇ ਕੀਤੀ। ਸੰਗਤ ਜੀ, ਜਦੋਂ ਅਰਦਾਸ ਕਰਕੇ ਤੇ ਵੈਰਾਗੀ ਹੋਏ, ਨੈਣ ਨਹੀਂ ਸੀ ਖੁੱਲ੍ਹਦੇ। ਕਹਿੰਦੇ ਨੇ ਜਦੋਂ ਕੜਾਹ ਪ੍ਰਸ਼ਾਦ ਦੇ ਉੱਤੋਂ ਉਹ ਪੋਣਾ ਲਾਹ ਕੇ ਵੇਖਿਆ ਤੇ ਮਹਾਰਾਜ ਗਰੀਬ ਨਵਾਜ ਦਾ ਹਸਤ ਕਮਲ ਲੱਗਾ ਹੋਇਆ।
ਸਤਿ ਸ੍ਰੀ ਅਕਾਲ।
ਬਸ ਫਿਰ ਉਹ ਹੈ ਹਾਜ਼ਰ ਨਾਜ਼ਰ ਜੀ ਸਤਿਗੁਰ ਮੇਰਾ, ਹਾਜ਼ਰ ਨਾਜ਼ਰ ਜੀ ਮੇਰਾ ਸਤਿਗੁਰ ਮੇਰਾ।
ਹਾਜ਼ਰ ਨਾਜ਼ਰ ਜੀ ਸਤਿਗੁਰ ਮੇਰਾ, ਸਤਿਗੁਰ ਮੇਰਾ। ਹੈ ਹਾਜ਼ਰ ਨਾਜ਼ਰ ਜੀ ਸਤਿਗੁਰ ਮੇਰਾ,
ਸਤਿਗੁਰ ਮੇਰਾ। ਉਹ ਕਿਲ੍ਹੇ ਵਾਲਾ ਮੇਰਾ, ਕਿਲ੍ਹੇ ਵਾਲਾ ਮੇਰਾ, ਮੇਰਾ ਕਿਲ੍ਹੇ ਵਾਲਾ ਮੇਰਾ।
ਉਹ ਕਿਲ੍ਹੇ ਵਾਲਾ ਮੇਰਾ, ਕਿਲ੍ਹੇ ਵਾਲਾ ਮੇਰਾ, ਕਿਲ੍ਹੇ ਵਾਲਾ ਮੇਰਾ, ਕਿਲ੍ਹੇ ਵਾਲਾ ਮੇਰਾ।
ਨਾ ਆਵੇ ਨਾ ਜਾਵੇ ਸਤਿਗੁਰ, ਨਾ ਆਵੇ ਨਾ ਜਾਵੇ।
ਨਾ ਆਵੇ ਨਾ ਜਾਵੇ ਸਤਿਗੁਰ, ਨਾ ਆਵੇ ਨਾ ਜਾਵੇ।
ਉਹ ਸਭ ਮੇਰਿਆ ਸਮਾਈ ਸਤਿਗੁਰ ਮੇਰਾ।
ਹਾਜ਼ਰ ਨਾਜ਼ਰ ਜੀ ਸਤਿਗੁਰ ਮੇਰਾ, ਸਤਿਗੁਰ ਮੇਰਾ।
ਹੈ ਹਾਜ਼ਰ ਨਾਜ਼ਰ ਜੀ ਸਤਿਗੁਰ ਮੇਰਾ, ਸਤਿਗੁਰ ਮੇਰਾ।
ਅੱਜ ਵੀ ਆ ਸੰਗਤ ਦੇ ਵਿੱਚ ਹਾਜ਼ਰ ਜਿਹੜਾ ਰਹਿਤ ਕਰਦਾ ਹੈ, ਮਰਯਾਦਾ ਕਰਦਾ ਹੈ, ਅੱਜ ਵੀ ਉਹਨੂੰ ਦਰਸ਼ਨ ਹੁੰਦੇ ਨੇ। ਇੱਥੇ ਸਾਡੀ ਇੱਕ ਧੀ ਬੈਠੀ ਹੈ, ਰਾਤ ਬੜੀ ਉਹਦੀ ਮਸਤਾਨੀ ਕਾਰ ਹੋਈ ਤੇ ਢਕਾਣਸੂ ਸਾਹਿਬ ਬਚਨ ਹੋਇਆ ਸੀ ਕਿ ਜਿਨ੍ਹਾਂ ਨੇ ਮਹਾਰਾਜ ਦਾ ਨੰਬਰ ਮਿਲਾਉਣਾ ਹੈ, ਮਹਾਰਾਜ ਦਾ ਨੰਬਰ ਹੈ ਵਾਹੋ ਵਾਹੋ। ਜਿੱਦਾਂ ਅਸੀਂ ਨੰਬਰ ਮਿਲਾਉਂਦੇ ਨਾ ਫੋਨ ਤੇ, ਉਹ ਵਾਹੋ ਵਾਹੋ ਦਾ ਨੰਬਰ ਹੈ। ਜਿਹੜਾ ਮਿਲਾਏਗਾ ਮਹਾਰਾਜ ਜੀ ਉਹਦੇ ਘਰ ਆਉਣਗੇ। ਉਸ ਧੀ ਨੇ ਜਾ ਕੇ ਮਹਾਰਾਜ ਦੇ ਅੱਗੇ ਬੇਨਤੀ ਕੀਤੀ, ਮਹਾਰਾਜ ਉਸੇ ਦਿਨ ਘਰ ਆ ਕੇ ਦਰਸ਼ਨ ਦਿੱਤੇ।
ਸਤਿ ਸ੍ਰੀ ਅਕਾਲ।
ਹਰ ਇੱਕ ਸਿੱਖ ਦਾ ਫਰਜ਼ ਬਣਦਾ ਹੈ, ਕਦੇ ਗੁਰੂ ਨਹੀਂ ਕਹਿੰਦਾ ਮੈਨੂੰ ਵੱਡਿਆਂ ਕਰੋ। ਇਹ ਗੁਰੂ ਕੇ ਸਿੱਖਾਂ ਦਾ ਫਰਜ਼ ਹੁੰਦਾ ਹੈ ਆਪਣੇ ਗੁਰੂ ਦੀ ਉਸਤਤ ਕਰਨੀ। ਉਹਦਾ ਨਾਂ ਸਦਾ ਹੀ ਉੱਚਾ ਹੈ, ਪਰ ਸਾਡਾ ਜਿੰਨਾ ਹਿੱਸਾ ਪੈ ਸਕਦਾ ਹੈ।